ਹਾਂਜੀ ਸਰ, ਅੱਜ ਪਿੰਡ ਸਤੌਰ ਦੇ ਵਿੱਚ ਪਹੁੰਚੇ ਆ ਤੁਸੀਂ, ਅਹ ਕੈਂਪ ਲੱਗਾ ਹੋਇਆ ਆਪ ਦੀ ਸਰਕਾਰ ਆਪ ਦੇ ਦੁਆਰ ਤਹਿਤ।
ਜੀ ਜੀ।
ਕੀ ਕਹਿਣਾ ਚਾਹੋਗੇ ਸਰ?
ਅ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਪਿੰਡ ਸਤੌਰ ਵਿਖੇ ਪਹੁੰਚੇ ਅਸੀਂ ਆਪਾਂ, ਜੋ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਵੱਲੋਂ ਮੁਹਿੰਮ ਚਲਾਈ ਗਈ ਆ, ਆਪ ਸਰਕਾਰ ਤੁਹਾਡੇ ਦਰਬਾਰ, ਤੇ ਉਸ ਰਿਗਾਰਡਿੰਗ ਅਸੀਂ ਪਹੁੰਚੇ ਆ। ਤੇ ਤਕਰੀਬਨ ਅ, ਜੇ ਅਸੀਂ ਆਪਣਾ ਹਲਕੇ ਸ਼ਾਮ ਚੁਰਾਸੀ ਦੀ ਗੱਲ ਕਰ ਲਈਏ, ਤਕਰੀਬਨ ਰੋਜ਼ ਤਿੰਨ ਜਾਂ ਚਾਰ ਪਿੰਡਾਂ 'ਚ ਕੈਂਪ ਲੱਗ ਰਹੇ ਨੇ ਤੇ ਬੜੀ ਲੋਕਾਂ ਨੂੰ ਸਹੂਲਤ ਮਿਲ ਰਹੀ ਆ। ਸਰਕਾਰ ਆਪ ਖੁਦ ਚੱਲ ਕੇ ਅ, ਲੋਕਾਂ ਦੇ ਦਰਬਾਰ ਆ ਰਹੀ ਹੈ, ਲੋਕਾਂ ਦੇ ਦੁਆਰ ਆ ਰਹੀ ਆ। ਤੇ ਜਿਹੜੀਆਂ ਮੁੱਢਲੀਆਂ ਸਹੂਲਤਾਂ, ਜਿਹੜੇ ਦਫ਼ਤਰਾਂ 'ਚ ਜਾ ਕੇ ਟਾਈਮ ਖਰਾਬ ਹੁੰਦਾ, ਖੱਜਲ ਖੁਆਰੀ ਹੁੰਦੀ ਆ, ਉਹਦੀ ਸਾਰੀ ਬਚਤ ਹੋ ਰਹੀ ਆ। ਲੋਕ ਬੜੇ ਖੁਸ਼ ਨੇ ਤੇ ਮੌਕੇ ਸਿਰ ਹੀ ਕਈ ਕੰਮ ਜਿਹੜੇ ਉਹ ਹੋ ਰਹੇ ਨੇ। ਜਿਹੜੇ ਨਹੀਂ ਹੁੰਦੇ, ਸਾਡੀ ਟੀਮ ਉਹ ਨੋਟ ਕਰ ਲੈਂਦੀ ਆ, ਬਾਅਦ 'ਚ ਫਿਰ ਸੁਨੇਹਾ ਲਾ ਕੇ ਉਹਨਾਂ ਨੂੰ ਦੱਸ ਦਿੰਦੀ ਕਿ ਇਹ ਤੁਹਾਡਾ ਕੰਮ ਜਿਹੜਾ ਸੀ ਪੈਂਡਿੰਗ ਸੀ ਜਾਂ ਕੀ ਇਸ਼ੂ ਹੈਗਾ, ਉਹ ਫਿਰ ਉਸ ਸੁਨੇਹਾ ਉਹਨਾਂ ਨੂੰ ਲਾ ਦਿੰਦੀ ਆ। ਤੇ ਮੈਂ ਧੰਨਵਾਦ ਕਰਦਾ ਮਾਨ ਸਾਹਿਬ ਜੀ ਦਾ, ਆਮ ਆਦਮੀ ਪਾਰਟੀ ਸਰਕਾਰ ਦਾ, ਇਹੋ ਜਿਹੀ ਚੰਗੀ ਨੀਤ, ਇਹੋ ਜਿਹੀ ਚੰਗੀ ਸੋਚ ਲੈ ਕੇ ਤੁਰੇ ਨੇ ਤੇ ਉਮੀਦ ਕਰਦੇ ਆ ਕਿ ਆਉਣ ਵਾਲੇ ਸਮੇਂ 'ਚ ਹੋਰ ਇਸ ਤੋਂ ਵੱਧ ਚੜ੍ਹ ਕੇ ਅਸੀਂ ਕੰਮ ਕਰੀਏ, ਲੋਕਾਂ ਦੀ ਸੇਵਾ ਕਰੀਏ। ਜਿਸ ਮਕਸਦ ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਆਪਾਂ ਉਹਨਾਂ ਤੇ ਆਪਾਂ ਪੂਰੇ ਖਰੇ ਉਤਰੀਏ। ਧੰਨਵਾਦ ਜੀ।